ਸਤਿ ਸ਼੍ਰੀ ਅਕਾਲ ਜੀ। ਆਪ ਜੀ ਨੂੰ ਅੱਜ ਦਿਖਾਉਣ ਲੱਗੇ ਹਾਂ Batala ਦਾ ਇਤਿਹਾਸਕ Hazira Park, ਜੋ ਕਿ ਭਾਰਤੀ ਪੁਰਾਤੱਤਵ ਵਿਭਾਗ ਦੇ ਅੰਡਰ ਆਉਂਦਾ ਹੈ। Hazira Park ਦੇ ਵਿੱਚ ਸ਼ਮਸ਼ੇਰ ਸ਼ਾਹ ਦਾ ਮਕਬਰਾ ਹੈ, ਜੋ ਕਿ ਅਕਬਰ ਦੇ ਰਾਜ ਦੇ ਦੌਰਾਨ ਫੌਜਦਾਰ ਸੀ। ਇਸ ਪਾਰਕ ਦੀ ਬਿਊਟੀ ਮੈਂ ਤਾਂ ਆਪ ਜੀ ਨੂੰ ਪਹਿਲਾਂ ਦਿਖਾਉਂਦਾ ਹਾਂ। ਇਹ ਮੇਰੇ ਬਿਲਕੁਲ ਪਿੱਛੇ ਆਪ ਦੇਖ ਸਕਦੇ ਹੋ, ਮੇਰੀ ਪਿੱਠ ਦੇ ਪਿੱਛੇ ਪਾਰਕਿੰਗ ਹੈ, ਜੋ ਕਿ ਕਾਫੀ ਵੱਡੀ ਹੈ। ਮੈਂ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਤਾਂ ਪਿੱਛੇ ਪਾਰਕਿੰਗ ਹੈ, ਜੋ ਕਿ ਬਹੁਤ ਹੀ ਵੱਡੀ ਪਾਰਕਿੰਗ ਹੈ, ਕਾਫੀ ਸਪੇਸ ਹੈ ਜਿਸ ਦੇ ਵਿੱਚ। ਔਰ ਮੈਂ ਚਾਰ ਚੁਫੇਰਾ ਆਪ ਜੀ ਨੂੰ ਦਿਖਾਉਂਦਾ ਹਾਂ ਕਿ ਆਪ ਜੀ ਨੂੰ ਪਾਰਕ ਦੀ ਬਿਊਟੀ ਦਿਖਾਈ ਜਾਏ। ਬਹੁਤ ਹੀ ਖੂਬਸੂਰਤ Hazira Park. ਅਸੀਂ ਹੁਣ ਇਸ ਦੀ ਸੈਂਟਰਲ ਕੋਰ ਵੱਲ ਜਾਂਦੇ ਹਾਂ ਬਾਕੀ ਦਾ ਪਾਰਕ ਦੇਖਣ ਤੋਂ ਪਹਿਲਾਂ, ਅਤੇ ਰਸਤੇ ਦੇ ਵਿੱਚ ਆਪ ਜੀ ਨੂੰ ਸਾਈਟਸ ਵਗੈਰਾ ਪਾਰਕ ਦੇ ਦਿਖਾਉਂਦਾ ਜਾਂਦਾ ਹਾਂ। ਇਹਦੀ ਜਿਹੜੀ ਸੈਂਟਰਲ ਕੋਰ ਹੈ ਜਿਹੜਾ, ਉੱਥੇ ਆਪ ਜੀ ਨੂੰ ਸ਼ਮਸ਼ੇਰ ਸ਼ਾਹ ਦਾ ਮਕਬਰਾ ਦਿਖਾਉਂਦਾ ਹਾਂ ਅਤੇ ਇਸ ਦਾ ਜਿਹੜਾ ਸੈਂਟਰਲ ਪਾਰਟ ਕਿਹੋ ਜਿਹਾ ਦੇਖਣ 'ਚ, ਉਹਦੀ ਆਰਕੀਟੈਕਚਰ ਕਿਹੋ ਜਿਹੀ ਹੈ, ਇਹ ਸਾਰਾ ਅਸੀਂ ਦੇਖਦੇ ਹਾਂ। ਇਹ ਦੇਖੋ ਜੀ, ਬਹੁਤ ਹੀ ਖੂਬਸੂਰਤ ਪਾਰਕ। ਜਿੰਨੇ ਵੀ ਦ੍ਰਿਸ਼ ਆਪ ਜੀ ਨੂੰ ਦਿਖਾ ਸਕਾਂ, ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। Hazira Park. ਅਸੀਂ ਪਹੁੰਚੇ ਹਾਂ ਜੀ ਸੈਂਟਰਲ ਕੋਰ ਦੇ ਉੱਤੇ। ਇਹ ਸੈਂਟਰਲ ਕੋਰ ਹੈ Hazira Park ਦੀ। ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਹਾਂ। ਤੋ ਇੱਥੇ ਸ਼ਮਸ਼ੇਰ ਸ਼ਾਹ ਦਾ ਮਕਬਰਾ ਹੈ। ਇਹ ਬਿਲਡਿੰਗ ਹੈ ਜਿਸ ਦੇ ਅੰਦਰ ਮਕਬਰਾ ਹੈ। Let us enter the building. ਇਹ ਅਸੀਂ ਬਿਲਡਿੰਗ ਦੇ ਅੰਦਰ ਜਾ ਰਹੇ ਹਾਂ। ਇਹ ਅਸੀਂ ਬਿਲਡਿੰਗ ਦੇ ਅੰਦਰ ਜਾ ਰਹੇ ਹਾਂ। ਤੋ ਇਹ ਸੈਂਟਰ ਕੋਰ ਦੇ ਵਿੱਚ ਬਿਲਡਿੰਗ ਹੈ। ਤੋ ਇਹ ਅਸੀਂ ਪਹੁੰਚ ਗਏ ਹਾਂ ਜੀ ਸ਼ਮਸ਼ੇਰ ਸ਼ਾਹ ਦੇ ਮਕਬਰੇ ਦੇ ਕੋਲ।
ਇਹ ਜਿਹੜਾ ਲੌਕ ਲੱਗਾ ਹੈ, ਇਹ ਬਿਲਡਿੰਗ ਦੇ ਅੰਦਰ ਸ਼ਮਸ਼ੇਰ ਸ਼ਾਹ ਦਾ ਮਕਬਰਾ ਹੈ। I hope ਕਿ ਮੈਂ ਆਪ ਜੀ ਨੂੰ ਦਿਖਾ ਸਕਾਂ। ਹੁਣ ਇਸ ਸੈਂਟਰਲ ਕੋਰ ਦੇ ਆਲੇ ਦੁਆਲੇ ਵੀ ਇੱਕ ਪਰਿਕਰਮਾ ਟਾਈਪ ਇੱਕ ਰਾਊਂਡ ਜਿਹਾ ਬਣਿਆ ਹੋਇਆ ਹੈ। ਇਹ ਜਿਹੜੀ ਇਸ ਦੀ ਸੈਂਟਰਲ ਬਿਲਡਿੰਗ ਹੈ, ਜਿਹੜੀ ਕਿ ਮੈਂ ਤੁਹਾਨੂੰ ਦਿਖਾ ਰਿਹਾ ਸੀ, ਉਸ ਦੇ ਵਿੱਚ ਅਸੀਂ ਔਰ ਇਸ ਦਾ ਆਲਾ ਦੁਆਲਾ ਦਿਖਾ ਰਹੇ ਹਾਂ। ਬੱਚਿਓ, ਸ਼ਰਾਰਤ ਨਹੀਂ ਕਰਨੀ, ਠੀਕ ਹੈ? ਤੋ ਇੱਥੇ ਹੋਰ ਵੀ ਤੁਹਾਨੂੰ ਕਬਰਾਂ ਵਗੈਰਾ ਨਜ਼ਰ ਆਉਣਗੀਆਂ ਸੈਂਟਰਲ ਕੋਰ ਦੇ ਕੋਲ ਵੀ। ਲਓ ਜੀ, ਅਸੀਂ ਪੂਰਾ ਇੱਕ ਚੱਕਰ ਲਗਾ ਲਿਆ ਸੈਂਟਰਲ ਬਿਲਡਿੰਗ ਦਾ। ਇਹ ਡੋਰ ਹੈ ਮਕਬਰੇ ਦਾ, ਜਿਸ ਦੇ ਅੰਦਰ ਮਕਬਰਾ ਹੈ ਔਰ ਇਹ ਪੁਰਾਣਾ ਆਰਕੀਟੈਕਚਰ ਤੁਹਾਨੂੰ ਨਜ਼ਰ ਆ ਰਿਹਾ ਹੈ ਆਲੇ ਦੁਆਲੇ, ਮੁਗਲ ਕਾਲ ਦਾ ਆਰਕੀਟੈਕਚਰ। ਬਾਹਰ ਚੱਲਦੇ ਹਾਂ। ਇੱਥੇ ਵੀ ਬਿਲਡਿੰਗ ਦਾ ਚਾਰ ਚੁਫੇਰੇ ਮੈਂ ਤੁਹਾਨੂੰ ਦੱਸਦਾ ਹਾਂ ਕਿ ਇੱਥੇ ਚਾਰ ਚੁਫੇਰੇ ਨਾ ਚੌਂਕੀਦਾਰਾਂ ਦੇ ਬਹਿਣ ਦਾ ਵੀ ਇਹ ਬਿਲਡਿੰਗ ਹੈ। ਜਿਵੇਂ ਇਹ ਚਾਰ ਚੁਫੇਰੇ ਇਸ ਤਰ੍ਹਾਂ ਦੇ ਗੇਟ ਹੈ ਛੋਟੇ ਛੋਟੇ, ਜਿੱਥੇ ਪੁਰਾਣੇ ਜ਼ਮਾਨੇ 'ਚ ਚੌਂਕੀਦਾਰ ਵਗੈਰਾ ਬਹਿੰਦੇ ਸੀ ਬਿਲਡਿੰਗ 'ਚ। ਇਹ ਦੇਖੋ ਜੀ ਬਿਲਡਿੰਗ, ਜਿਸ ਦੇ ਆਲੇ ਦੁਆਲੇ ਅਸੀਂ ਰਾਊਂਡ ਲਗਾਇਆ ਸੀ। ਆਇਓ ਬੱਚੋ ਬਾਹਰ, ਤੁਹਾਨੂੰ ਵੀ ਲਿਆਉਣਾ ਕੈਮਰੇ 'ਚ, ਠਹਿਰੋ। ਤੋ ਇਹ ਹੈ ਜੀ ਸੈਂਟਰਲ ਬਿਲਡਿੰਗ, ਜਿਸ ਦੇ ਅੰਦਰ ਅਸੀਂ ਜਾ ਕੇ ਹੁਣੇ ਮਕਬਰਾ ਦੇਖਿਆ। ਬਾਕੀ ਬਾਹਰ ਦੇ ਦ੍ਰਿਸ਼ ਆਪ ਜੀ ਨੂੰ ਦਿਖਾਉਂਦੇ ਹਾਂ। ਆਓ ਜੀ, ਇਹ ਰਾਦੇਸ਼ ਜੋਸ਼ੀ ਮੇਰੇ ਭਤੀਜਾ ਤੇ ਮੇਰੀ ਭਤੀਜੀ ਪ੍ਰਾਪਤੀ ਜੋਸ਼ੀ। ਠਹਿਰੋ ਬੱਚੋ, ਠਹਿਰੋ। ਨਹੀਂ, ਇਨ ਬਿਟਵੀਨ ਨਾ ਕਰੋ, ਮੈਂ ਵੀਡੀਓ ਪਾਉਣਾ ਫਿਰ, ਹੈ ਨਾ?
ਇਹ ਪਾਰਕ ਦਾ ਬਾਹਰ ਦਾ ਦ੍ਰਿਸ਼ ਹੈ। ਬਹੁਤ ਹੀ ਖੂਬਸੂਰਤ ਪਾਰਕ ਹੈ। ਆਹ ਦੇਖੋ ਬਿਲਡਿੰਗ ਬਾਹਰੋਂ, ਸੈਂਟਰਲ ਬਿਲਡਿੰਗ ਦੀ ਜਿਹੜੇ ਹੋਰ ਮੈਂ ਜਿਹੜੀ ਹੈ ਬੈਟਰ ਵਿਊ ਸੈਂਟਰਲ ਬਿਲਡਿੰਗ ਦਾ ਦਿਖਾ ਰਿਹਾ ਹਾਂ, ਜਿੱਥੋਂ ਅਸੀਂ ਆ ਰਹੇ ਹਾਂ। ਇਹ ਦੇਖੋ ਜੀ, ਇਹ ਹੈ ਬਿਲਡਿੰਗ ਜੀ, ਜਿੱਥੋਂ ਅਸੀਂ ਬਾਹਰ ਆਏ ਹਾਂ, ਜਿੱਥੇ ਮਕਬਰਾ ਹੈ। ਇਹ ਹੈ ਬਿਲਡਿੰਗ ਜੋ ਕਿ ਮੁਗਲ ਕਾਲ ਦੀ ਬਿਲਡਿੰਗ ਹੈ ਅਤੇ ਜਿਵੇਂ ਮੈਂ ਦੱਸਿਆ ਕਿ ਸ਼ਮਸ਼ੇਰ ਸ਼ਾਹ, ਜੋ ਕਿ ਅਕਬਰ ਦੇ ਕਾਲ ਦੇ ਵਿੱਚ ਫੌਜਦਾਰ ਸੀਗਾ, ਉਹਨਾਂ ਦੀ ਮਜ਼ਾਰ ਹੈ। ਇਹ ਪਾਰਕ ਦਾ ਆਲਾ ਦੁਆਲਾ ਹੈ। ਬਹੁਤ ਹੀ ਖੂਬਸੂਰਤ, ਬਹੁਤ ਹੀ ਖੂਬਸੂਰਤ ਪਾਰਕ Hazira Park ਕਾਫੀ ਏਰੀਏ 'ਚ ਫੈਲਿਆ ਹੋਇਆ ਹੈ। ਤੋ ਆਉਣ ਵਾਲੇ ਸਮੇਂ 'ਚ ਹੋਰ ਵੀ ਤੁਹਾਨੂੰ ਬਟਾਲੇ ਦੇ ਜਿਹੜੇ ਇਤਿਹਾਸਿਕ ਸਥਲ ਹਨ, ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।